ਅਸੀਂ ਸਭ ਜਾਣਦੇ ਹਾਂ ਕਿ ਬੀਤੇ ਦਿਨੀਂ ਫਿਲੌਰ ਵਿਖੇ ਗੁਰਪਤਵੰਤ ਪੰਨੂ ਦੇ ਵੱਲੋਂ ਜੋ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੁੱਤ ਦੇ ਨਾਲ ਛੇੜਛਾੜ ਤੇ ਭੱਦੀ ਸ਼ਬਦਾਵਲੀ ਲਿਖ ਜੋ ਬੇਅਦਬੀ ਕੀਤੀ ਹੈ, ਪੂਰੀ ਆਮ ਆਦਮੀ ਪਾਰਟੀ ਉਹਦਾ ਕੜੇ ਸ਼ਬਦਾਂ 'ਚ ਅਸੀਂ ਨਿੰਦਿਆ ਕਰਦੇ ਹਾਂ, ਅਸੀਂ ਉਸ ਨੂੰ ਕੰਡੈਮ ਕਰਦੇ ਹਾਂ। ਤੇ ਮੈਂ ਸਾਰੇ ਪੰਜਾਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜੋ ਭਾਰਤ ਦੇ ਪਹਿਲੇ ਲਾਅ ਮਿਨਿਸਟਰ ਵੀ ਰਹੇ, ਇੱਕ ਸੋਸ਼ਲ ਰਿਫਾਰਮਰ ਸੀਗੇ, ਵੱਖ-ਵੱਖ ਕਮੇਟੀਆਂ ਦੇ ਮੈਂਬਰ ਰਹੇ, ਜਿਨ੍ਹਾਂ ਦਾ ਲਿਖਿਆ ਸੰਵਿਧਾਨ ਅੱਜ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੂਰੇ ਭਾਰਤ ਵਰਸ਼ ਵਿੱਚ ਲਾਗੂ ਹੈ, ਜਿਨ੍ਹਾਂ ਦੇ ਲਿਖੇ ਹੋਏ ਸੰਵਿਧਾਨ ਕਰਕੇ ਅੱਜ ਹਰ ਇੱਕ ਇਨਸਾਨ ਨੂੰ ਬਰਾਬਰੀ ਦੀ ਵੋਟ ਪਾਉਣ ਦਾ, ਹਰ ਇੱਕ ਇਨਸਾਨ ਨੂੰ, ਇੱਥੇ ਮੈਂ ਖੁਦ ਦੇ ਬਾਰੇ ਵੀ ਕਹਾਂ ਤੇ ਸਾਨੂੰ ਅੱਜ ਸਿਆਸਤ ਵਿੱਚ ਅੱਗੇ ਆਉਣ ਦਾ ਮੌਕਾ ਮਿਲਿਆ। ਮੈਂ ਇੱਕ ਉਹਨਾਂ ਦੇ ਇਨਸਾਨ ਜਿਨ੍ਹਾਂ ਨੇ ਇੱਕ ਪਿਛੜੇ ਹੋਏ ਵਰਗ ਨੂੰ ਵੀ ਡਾਕਟਰ, ਜੱਜ ਤੇ ਵੱਡੀਆਂ ਵੱਡੀਆਂ ਆਈਏਐਸ, ਆਈਪੀਐਸ ਬਣਨ ਦੇ ਕਾਬਿਲ ਹੋ ਸਕੇ, ਇਹ ਬਾਬਾ ਸਾਹਿਬ ਦੀ ਦੇਣ ਨੇ। ਇਹ ਸਾਡੇ ਸਰਕਲ ਸਿਰਫ ਦਲਿਤ ਸਮਾਜ ਦੀ ਨਹੀਂ, ਪੂਰੇ ਦੇਸ਼ ਦੇ ਰਿਫਾਰਮ ਕਰਨ ਵਾਸਤੇ। ਤੇ ਦੂਜੇ ਪਾਸੇ ਇਹ ਫੋਟੋ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਚਾਹਨਾ, ਗੁਰਪਤਵੰਤ ਸਿੰਘ ਪੰਨੂ, ਜੋ ਕਿ ਸੋ ਕਾਲਡ ਸਿੱਖ ਕਹਿੰਦਾ ਹੈ ਆਪਣੇ ਨੂੰ, ਸਿੱਖ ਫਾਰ ਜਸਟਿਸ ਜੋ ਇਹਨਾਂ ਨੇ ਆਪਣੀ ਮੁਹਿੰਮ ਚਲਾਈ ਹੈ, ਉਸ ਦੇ ਮੁਖੀ ਨੇ। ਕੀ ਤੁਸੀਂ ਇਸ ਚਿਹਰੇ ਨੂੰ ਕਹਿ ਸਕਦੇ ਇਹ ਉਹ ਚਿਹਰਾ ਹੈ ਜੋ ਨਾ ਤੇ ਸਿੱਖ ਹੈ, ਜੋ ਨਾ ਇੱਕ ਪੰਜਾਬੀ ਹੈ ਤੇ ਨਾ ਹੀ ਇੱਕ ਹਿੰਦੁਸਤਾਨੀ ਹੈ? ਇਹ ਮਹਿਜ ਏਜੰਸੀਆਂ ਦਾ ਪਾਲਿਆ ਹੋਇਆ, ਸੈਂਟਰ ਦੀਆਂ ਏਜੰਸੀਆਂ ਦਾ ਪਾਲਿਆ ਹੋਇਆ ਇੱਕ ਸਸਤੀ ਮਾਸੂਮਾਂ ਦੀ ਲਾਸ਼ਾਂ ਉੱਤੇ, ਮਾਵਾਂ ਦੀਆਂ ਕੁੱਖਾਂ ਉੱਤੇ, ਬਲਦਿਆਂ ਸਿਵਿਆਂ ਉੱਤੇ ਰਾਜਨੀਤੀ ਤੇ ਆਪਣੀ ਦੁਕਾਨਦਾਰੀ ਚਲਾਉਣ ਵਾਲਾ ਵਿਅਕਤੀ ਹੈ, ਜੋ ਕਿ ਪੰਜਾਬ ਦੇ ਹਾਲਾਤ, ਅੱਜ ਪੰਜਾਬ ਜੋ ਤਰੱਕੀ ਦੀਆਂ ਲੀਹਾਂ ਤੇ ਚੜ੍ਹ ਰਿਹਾ ਹੈ ਦੁਬਾਰਾ, ਉਸ ਨੂੰ ਦੁਬਾਰਾ ਕਾਲੇ ਦੌਰ 'ਚ ਸੁੱਟਣ ਵਾਸਤੇ ਹਰ ਮੁਮਕਿਨ ਹਰ ਸਾਜ਼ਿਸ਼ ਕਰਨ ਜਾ ਰਹੇ ਨੇ। ਮੈਂ ਇਹ ਬੜੀ ਜ਼ਿੰਮੇਵਾਰੀ ਦੇ ਨਾਲ ਕਹਿਣਾ, ਮੈਂ ਇਹ ਬੇਨਤੀ ਦੇ ਨਾਲ ਵੀ ਕਹਿਣਾ ਸਾਰੇ ਕਮਿਊਨਿਟੀ ਨੂੰ ਕਿ ਸਾਨੂੰ ਐਸੀਆਂ ਪੰਜਾਬ ਤੋੜੀ ਤਾਕਤਾਂ, ਐਸੇ ਲੋਕਾਂ ਨੂੰ ਜਵਾਬ ਦੇਣਾ ਪਵੇਗਾ। ਪਰ ਇਹ ਜਵਾਬ ਧਰਨੇ ਮੁਜ਼ਾਹਰਿਆਂ ਦੇ ਵਿੱਚ ਨਹੀਂ, ਪੰਜਾਬ ਦੀ ਤਰੱਕੀ ਦੇ ਵਿੱਚ ਬਰਾਬਰੀ ਦੇ ਹਿੱਸੇਦਾਰ ਬਣ ਕੇ। ਇਹ ਚਾਹੁੰਦੇ ਨੇ ਕਿ ਪੂਰਾ ਦਲਿਤ ਸਮਾਜ, ਅੱਜ ਇਹ ਬਾਬਾ ਸਾਹਿਬ ਨੂੰ ਟਾਰਗੇਟ ਕਰਕੇ ਇਹ ਚਾਹੁੰਦੇ ਨੇ ਕਿ ਦਲਿਤ ਸਮਾਜ ਦੇ ਵਿੱਚ ਵੀ ਇਹ ਪੰਜਾਬ ਦੀਆਂ ਜਿਹੜੀਆਂ ਵੰਡੀਆਂ ਨੇ, ਉਸ ਨੂੰ ਹੋਰ ਗੂੜ੍ਹਾ ਕਰਕੇ, ਉਸ ਨੂੰ ਖੂਨੀ ਰੰਗਤ ਦੇ ਕੇ ਇਹ ਪੰਜਾਬ ਨੂੰ ਦੁਬਾਰਾ ਤੋਂ ਬਰਬਾਦੀ ਦੇ ਰਾਹ ਤੇ ਲੈ ਕੇ ਜਾਣਾ। ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ 14 ਅਪ੍ਰੈਲ, ਜੋ ਬਾਬਾ ਸਾਹਿਬ ਭੀਮ ਰਾਓ ਸਾਹਿਬ ਦਾ ਜਨਮ ਦਿਨ ਆ ਰਿਹਾ ਹੈ, ਉਸ ਨੂੰ ਇਸ ਐਸੇ ਇਨਸਾਨ ਨੂੰ ਜਵਾਬ ਦੇਣ ਵਾਸਤੇ ਸਾਨੂੰ ਇਕੱਠਿਆਂ ਹੋ ਕੇ ਸਿਰਫ ਉਹਨਾਂ ਨੂੰ ਸੈਲੀਬ੍ਰੇਟ ਕਰਨਾ ਹੈ।
ਇਸ਼ੂ ਜਿਹੜਾ ਹੈਗਾ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲਣਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ 14 ਅਪ੍ਰੈਲ ਤੱਕ ਹਟਾਏ ਜਾਣ ਦੀ ਧਮਕੀ ਦੇਣੀ ਔਰ ਪਲੱਸ ਉਹਨਾਂ ਨੇ ਬਾਰ-ਬਾਰ ਪੰਜਾਬ ਦੀ ਸ਼ਾਂਤਮਈ ਮਾਹੌਲ ਨੂੰ, ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦਾ ਜਿਹੜਾ ਮੁੱਦਾ ਆ, ਇਹ ਪੰਜਾਬ ਦੇ ਵਿੱਚ ਇਸ ਵੇਲੇ ਭਖ ਰਿਹਾ। ਔਰ ਆਮ ਆਦਮੀ ਪਾਰਟੀ ਔਰ ਪੰਜਾਬ ਦੀ ਸਰਕਾਰ ਇਸ ਗੱਲ ਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਰਹੀ ਹੈ ਔਰ ਹਰ ਪੰਜਾਬ ਦੇ ਵਿੱਚ ਸਾਡੇ ਪਾਰਟੀ ਦੇ ਮਿਨਿਸਟਰ ਸਾਹਿਬਾਨ, ਪਾਰਟੀ ਦੇ ਐਮਐਲਏ ਸਾਹਿਬਾਨ, ਪਾਰਟੀ ਦੇ ਜ਼ਿੰਮੇਵਾਰ ਆਗੂ ਸਾਹਿਬਾਨ, ਸਾਰਿਆਂ ਨੇ ਹੀ ਇਸ ਘਟਨਾ ਨੂੰ, ਇਸ ਜਿਹੜਾ ਉਹ ਅਖੌਤੀ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ, ਗੁਰਪਤਵੰਤ ਪੰਨੂ, ਉਹਦੀ ਗੱਲ ਨੂੰ ਜਿਹੜਾ ਆ ਉਹ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਗੁੰਮਰਾਹਕੁਨ ਪ੍ਰਚਾਰ ਜਿਹੜਾ ਆ, ਉਹ ਬਹੁਤ ਮਾੜਾ ਹੁੰਦਾ ਹੈ। ਤੋ ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ ਹੈ, ਇਹ ਉਹਦੇ ਵੱਲੋਂ ਕੀਤਾ ਜਾ ਰਿਹਾ ਔਰ ਕਈ ਲੋਕ ਜਿਹੜੇ ਆ ਇਹਦੇ ਵਿੱਚ ਗੁੰਮਰਾਹ ਹੋ ਵੀ ਜਾਂਦੇ ਆ। ਜਿੱਦਾਂ ਉਹ ਤਾਂ ਬਾਹਰ ਬੈਠਾ ਔਰ ਬਾਹਰ ਬੈਠ ਕੇ ਇੱਥੇ ਨਾ ਕਿਸੇ ਨਾ ਕਿਤੇ ਸ਼ਰਾਰਤੀ ਅਨਸਰਾਂ ਦੇ ਕੋਲੋਂ ਕੋਈ ਨਾ ਕੋਈ ਸ਼ਰਾਰਤ ਕਰਵਾਉਂਦੇ ਆ। ਔਰ ਜਿਹੜੇ ਉਹਨੇ ਲਫ਼ਜ਼ ਵਰਤੇ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਦੇ ਵਿੱਚ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਬੜੀ ਭੱਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ। ਤਾਂ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ, ਉਹ ਇੰਨਾ ਮਜ਼ਬੂਤ ਸੰਵਿਧਾਨ ਹੈ ਕਿ ਤੁਸੀਂ ਉਦਾਹਰਣ ਲੈ ਲਓ, ਦੁਨੀਆ ਭਰ ਦੇ ਵਿੱਚ ਭਾਰਤ ਦੇਸ਼ ਜਿਹੜਾ ਆ 1947 ਚ ਆਜ਼ਾਦ ਹੋਇਆ, 26 ਜਨਵਰੀ 1950 ਨੂੰ ਭਾਰਤ ਦੇ ਵਿੱਚ ਸੰਵਿਧਾਨ ਲਾਗੂ ਹੋਇਆ। ਲੇਕਿਨ ਕਈ ਦੇਸ਼ ਇਦਾਂ ਦੇ ਆ ਜਿਹੜੇ ਭਾਰਤ ਤੋਂ ਬਾਅਦ ਆਜ਼ਾਦ ਹੋਏ ਔਰ ਉਹਨਾਂ ਦੇ ਕਈ ਟੁਕੜੇ ਹੋ ਗਏ। ਦੇਸ਼ ਦੇ ਅੰਦਰ ਜੱਜ, ਵਕੀਲ, ਆਈਪੀਐਸ, ਆਈਏਐਸ, ਡਾਕਟਰ, ਵਕੀਲ, ਇੰਜੀਨੀਅਰ, ਪਤਾ ਨਹੀਂ ਹਰ ਫੀਲਡ ਦੇ ਵਿੱਚ ਔਰਤਾਂ ਜਿਹੜੀਆਂ ਉਹ ਮਰਦ ਦੇ ਬਰਾਬਰ, ਤੋ ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਹੈ। ਤੋ ਅੱਜ ਜਿਹੜਾ ਇਹ ਜਿਹੜੀਆਂ ਐਦਾਂ ਦੇ ਮਾਹੌਲ, ਐਦਾਂ ਦੀ ਗੰਦੀ ਸ਼ਬਦਾਵਲੀ, ਇਸ ਤਰੀਕੇ ਦੇ ਭੈੜੇ ਬਿਆਨ ਜਿਹੜੇ ਆ, ਉਹ ਸਮੇਂ-ਸਮੇਂ ਤੇ ਇਹ ਸ਼ਖਸ ਜਿਹੜਾ ਆ ਉਹ ਦਿੰਦਾ ਹੀ ਰਹਿੰਦਾ। ਔਰ ਉਹਨੂੰ ਇਸ ਗੱਲ ਦਾ ਪਤਾ ਆ ਕਿ ਇਦਾਂ ਦੀ ਉਹ ਹਲਕੀ ਫੁਲਕੀ ਸ਼ੋਹਰਤ ਹਾਸਲ ਕਰਕੇ ਆਪਣਾ ਠਗੜਗਾ ਚਲਾਇਆ ਉਹਨੇ, ਆਪਣੀ ਦੁਕਾਨਦਾਰੀ ਚਲਾਈ ਹੋਈ ਆ, ਇਸ ਗੱਲ ਦਾ ਉਹਨਾਂ ਨੂੰ ਪਤਾ, ਲੇਕਿਨ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਤੋ ਅੱਜ ਤੁਹਾਡੇ ਮਾਧਿਅਮ ਤੋਂ ਅਸੀਂ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇਸ਼ ਦੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੀਆਂ ਮਾੜੀਆਂ ਹਰਕਤਾਂ ਤੇ ਆਪਾਂ ਧਿਆਨ ਨਹੀਂ ਦੇਣਾ।